ਇਹ ਕੁੰਮੇ ਮਾਸ਼ਕੀ ਦੀ ਛੱਪਰੀ ਦੇ ਵਿੱਚ ਸੱਤ ਪੋਹ ਨੂੰ, ਛੇ ਨੂੰ ਅਨੰਦਪੁਰ ਸਾਹਿਬ ਛੱਡਦੇ ਐ, ਸੱਤ ਪੋਹ ਦੀ ਸ਼ਾਮ ਨੂੰ ਠੱਕਾ ਚੱਲਦਾ ਹੈ, ਅੰਤਾਂ ਦੀ ਠੰਡ ਹੈ ਤੇ ਮਾਤਾ ਗੁਜਰ ਕੌਰ ਬਾਹਰ ਖੜ ਕੇ ਕੁੰਮੇ ਨਾਲ ਗੱਲ ਕਰਦੇ ਐ। ਹਾਂਜੀ।
ਸੁੱਜੇ ਠੰਡ ਨਾਲ ਪੈਰ ਹੋਇਆ ਸਰਸਾਂ ਤੇ ਕਹਿ,
ਵਾਹ।
ਛੱਡ ਤੁਰੇ ਅੱਧੀ ਰਾਤ ਸੀ ਅਨੰਦਪੁਰ ਸ਼ਹਿਰ। ਸੁੱਜੇ ਠੰਡ ਨਾਲ ਪੈਰ ਹੋਇਆ ਸਰਸਾਂ ਤੇ ਕਹਿ, ਛੱਡ ਤੁਰੇ ਅੱਧੀ ਰਾਤ ਸਾਂ ਅਨੰਦਪੁਰ ਸ਼ਹਿਰ। ਠੰਡ ਅੱਤ ਦੀ ਤੇ ਬੱਚੇ ਅਣਪੋਲ ਪੁੱਤ ਮੇਰਿਆ, ਠੰਡ ਅੱਤ ਦੀ ਤੇ ਬੱਚੇ ਅਣਪੋਲ ਪੁੱਤ ਮੇਰਿਆ। ਰਾਤ ਅੱਜ ਦੀ ਰੁਕਾਂਗੇ ਤੇਰੇ ਕੋਲ ਪੁੱਤ ਮੇਰਿਆ, ਰਾਤ ਅੱਜ ਦੀ ਰੁਕਾਂਗੇ ਤੇਰੇ ਕੋਲ ਪੁੱਤ ਮੇਰਿਆ।
ਵਾਹ ਵਾਹ ਵਾਹ
ਲੰਘਦੇ ਕਰੀ ਰਾਹ ਖਰੋਚਾਂ ਬਹੁਤ ਆਈਆਂ ਨੇ,
ਵਾਹ ਵਾਹ ਵਾਹ।
ਲੰਘਦੇ ਕਰੀ ਰਾਹ ਖਰੋਚਾਂ ਬਹੁਤ ਆਈਆਂ ਨੇ।
ਹਾਂ,
ਲੁੱਟ ਲੈਣ ਕੋਹੇ ਨੂਰ ਚੰਦਰੇ ਸਿਪਾਹੀਆਂ ਨੇ। ਅੱਧ ਖਿੜੇ ਦੋਵੇਂ ਫੁੱਲ ਬੜੇ ਸੋਲ ਪੁੱਤ ਮੇਰਿਆ, ਅੱਧ ਖਿੜੇ ਦੋਵੇਂ ਫੁੱਲ ਬੜੇ ਸੋਲ ਪੁੱਤ ਮੇਰਿਆ।
ਫੜੋ।
ਰਾਤ ਅੱਜ ਦੀ ਰੁਕਾਂਗੇ ਤੇਰੇ ਕੋਲ ਪੁੱਤ ਮੇਰਿਆ, ਰਾਤ ਅੱਜ ਦੀ ਰੁਕਾਂਗੇ ਤੇਰੇ ਕੋਲ ਪੁੱਤ ਮੇਰਿਆ।
ਬਾਲ ਨੇ ਨਿਆਣੇ ਹੋਏ ਸਤਾਏ ਡਾਢੀ ਠੰਡ ਦੇ, ਬਾਲ ਨੇ ਨਿਆਣੇ ਹੋਏ ਸਤਾਏ ਡਾਢੀ ਠੰਡ ਦੇ। ਦੁੱਖਾਂ ਦੇ ਪਹਾੜ ਤੇ ਮੁਸੀਬਤਾਂ ਦੀ ਪੰਡ ਦੇ, ਦੁੱਖਾਂ ਦੇ ਪਹਾੜ ਤੇ ਮੁਸੀਬਤਾਂ ਦੀ ਪੰਡ ਦੇ। ਮੂੰਹੋਂ ਮੰਗਿਆ ਨਹੀਂ ਨਾ ਕੁਝ ਬੋਲ ਪੁੱਤ ਮੇਰਿਆ, ਮੂੰਹੋਂ ਮੰਗਿਆ ਨਹੀਂ ਨਾ ਕੁਝ ਬੋਲ ਪੁੱਤ ਮੇਰਿਆ। ਰਾਤ ਅੱਜ ਦੀ ਰੁਕਾਂਗੇ ਤੇਰੇ ਕੋਲ ਪੁੱਤ ਮੇਰਿਆ, ਰਾਤ ਅੱਜ ਦੀ ਰੁਕਾਂਗੇ ਤੇਰੇ ਕੋਲ ਪੁੱਤ ਮੇਰਿਆ। ਪਤਾ ਨਹੀਂ ਗੋਬਿੰਦ ਜੀ ਵੀ ਹੋਣੇ ਕਿਹੜੇ ਹਾਲ ਨੇ, ਪਤਾ ਨਹੀਂ ਗੋਬਿੰਦ ਜੀ ਵੀ ਹੋਣੇ ਕਿਹੜੇ ਹਾਲ ਨੇ। ਅਜੀਤ ਤੇ ਜੁਝਾਰ ਖੌਰੇ ਵੱਖ ਨੇ ਕੇ ਨਾਲ ਨੇ, ਅਜੀਤ ਤੇ ਜੁਝਾਰ ਦੋਨੇ ਵੱਖ ਨੇ ਕੇ ਨਾਲ ਨੇ। ਹੀਰੇ ਬੈਠੀ ਹਾਂ ਲੁਕਾਈ ਅਣਮੋਲ ਪੁੱਤ ਮੇਰਿਆ, ਹੀਰੇ ਬੈਠੀ ਹਾਂ ਲੁਕਾਈ ਅਣਮੋਲ ਪੁੱਤ ਮੇਰਿਆ। ਰਾਤ ਅੱਜ ਦੀ ਰੁਕਾਂਗੇ ਤੇਰੇ ਕੋਲ ਪੁੱਤ ਮੇਰਿਆ, ਰਾਤ ਅੱਜ ਦੀ ਰੁਕਾਂਗੇ ਤੇਰੇ ਕੋਲ ਪੁੱਤ ਮੇਰਿਆ। ਸੁੱਜੇ ਠੰਡ ਨਾਲ ਪੈਰ ਹੋਇਆ ਸਰਸਾਂ ਤੇ ਕਹਿ, ਛੱਡ ਤੁਰੇ ਅੱਧੀ ਰਾਤ ਸਾਂ ਅਨੰਦਪੁਰ ਸ਼ਹਿਰ। ਠੰਡ ਅੱਤ ਦੀ ਤੇ ਬੱਚੇ ਅਣਭੋਲ ਪੁੱਤ ਮੇਰਿਆ, ਠੰਡ ਅੱਤ ਦੀ ਤੇ ਬੱਚੇ ਅਣਭੋਲ ਪੁੱਤ ਮੇਰਿਆ, ਰਾਤ ਅੱਜ ਦੀ ਰੁਕਾਂਗੇ ਤੇਰੇ ਕੋਲ ਪੁੱਤ ਮੇਰਿਆ, ਰਾਤ
ਅੱਜ ਦੀ ਰੁਕਾਂਗੇ
ਤੇਰੇ ਕੋਲ ਪੁੱਤ ਮੇਰਿਆ।
ਮਾਤਾ ਜੀ ਕਹਿਣ ਲੱਗੇ, ਰਾਤ ਰਹਿਣਾ।